Toronto ਦੇ ਵਿੱਚ ਪਾਰਕਿੰਗ ਅਪਰਾਧਾਂ ਦੀ ਲੰਮੀ ਸੂਚੀ ਦੇ ਲਈ ਜੁਰਮਾਨੇ ਵੀਰਵਾਰ ਤੋਂ ਵਧਣਗੇ। ਸਿਟੀ ਆਫ Toronto ਨੇ ਰਿਲੀਜ਼ ਜਾਰੀ ਕਰਦਿਆਂ ਕਿਹਾ ਹੈ ਕਿ ਇਹ ਗੈਰ ਕਾਨੂੰਨੀ ਪਾਰਕਿੰਗ ਰੁਕਣ ਤੇ ਖੜੇ ਹੋਣ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਸੌ ਤੇਈ ਅਪਰਾਧਾਂ ਦੇ ਲਈ ਪਾਰਕਿੰਗ ਜੁਰਮਾਨੇ ਵਧਾਏਗੀ। ਸਿਟੀ ਨੇ ਕਿਹਾ ਹੈ ਕਿ ਜੁਰਮਾਨੇ ਡਰਾਈਵਰਾਂ ਨੂੰ ਪਾਰਕਿੰਗ ਤੋਂ ਨਿਰਾਸ਼ ਕਰਕੇ ਤੇ ਉੱਚ ਟ੍ਰੈਫਿਕ ਵਾਲੇ ਖੇਤਰਾਂ ਦੇ ਵਿੱਚ ਆਪਣੇ ਵਾਹਨਾਂ ਨੂੰ ਰੋਕਣ ਤੇ ਆਵਾਜਾਈ ਦੇ ਸੁਚਾਰੂ ਪ੍ਰਵਾਹ ਨੂੰ ਉਤਸ਼ਾਹਤ ਕਰਨ ਦੇ ਲਈ ਲੋਕਾਂ ਨੂੰ ਆਵਾਜਾਈ ਦੇ ਹੋਰ ਢੰਗਾਂ, ਜਿਵੇਂ ਕਿ ਪੈਦਲ, ਸਾਈਕਲਿੰਗ ਜਾਂ ਜਨਤਕ ਆਵਾਜਾਈ ਤੇ ਵਿਚਾਰ ਕਰਨ ਲਈ ਉਤਸ਼ਾਹਿਤ ਕਰਕੇ ਭੀੜ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਸਿਟੀ ਨੇ ਕਿਹਾ ਹੈ ਕਿ ਬਦਲਾਅ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਕਿ ਪਾਰਕਿੰਗ ਮੀਟਰ ਤੇ ਭੁਗਤਾਨ ਕੀਤੇ ਬਿਨਾਂ ਪਾਰਕਿੰਗ ਲਈ ਜੁਰਮਾਨਾ ਡਾਲਰ ਤੀਹ ਤੋਂ ਡਾਲਰ ਪੰਜਾਹ ਤੱਕ ਵੱਧ ਜਾਏਗਾ। ਸਾਈਕਲ ਮਾਰਗ ਤੇ ਪਾਬੰਦੀਸ਼ੁਦਾ ਵਾਹਨ ਦੀ ਪਾਰਕਿੰਗ ਡਾਲਰ ਸੱਠ ਤੋਂ ਡਾਲਰ ਦੋ ਸੌ ਤੱਕ ਤੇ ਗੈਰ ਇਲੈਕਟ੍ਰਿਕ ਵਾਹਨਾਂ ਦੇ ਲਈ ਜੁਰਮਾਨਾ ਡਾਲਰ ਸੱਠ ਤੋਂ ਵੱਧ ਕੇ ਦੋ ਸੌ ਹੋ ਜਾਵੇਗਾ ਜਾਂ ਇਲੈਕਟ੍ਰਿਕ ਚਾਰਜਿੰਗ ਸਟਾਲ ਦੇ ਵਿੱਚ ਪਾਰਕ ਕੀਤੇ ਗਏ ਤੇ ਸਰਗਰਮੀ ਨਾਲ ਚਾਰਜ ਨਾ ਹੋਣ ਵਾਲੇ ਇਲੈਕਟ੍ਰਿਕ ਵਾਹਨ ਡਾਲਰ ਪਚੱਤਰ ਹੋਣਗੇ। Toronto ਸਿਟੀ ਕੌਂਸਲ ਨੇ ਸ਼ਹਿਰ ਦੇ ਸਟਾਫ ਦੁਆਰਾ ਸਮੀਖਿਆ ਤੋਂ ਬਾਅਦ ਅਪ੍ਰੈਲ ਦੇ ਵਿੱਚ ਜੁਰਮਾਨੇ ਨੂੰ ਮਨਜ਼ੂਰੀ ਦਿੱਤੀ। ਰਿਲੀਜ਼ ਵਿੱਚ ਸ਼ਹਿਰ ਨੇ ਵਸਨੀਕਾਂ ਨੂੰ ਯਾਦ ਕਰਾਇਆ ਕਿ ਇਹ ਟੈਕਸਟ ਸੁਨੇਹੇ ਰਾਹੀਂ ਪਾਰਕਿੰਗ ਦੀ ਉਲੰਘਣਾ ਜਾਂ ਕਿਸੇ ਵੀ ਕਿਸਮ ਦੇ ਜੁਰਮਾਨੇ ਦਾ ਸੰਚਾਰ ਨਹੀਂ ਕਰਦੇ। ਸਿਟੀ ਨੇ ਕਿਹਾ ਹੈ ਕਿ ਨਿਵਾਸੀਆਂ ਨੂੰ ਅਜਿਹੇ ਸੰਦੇਸ਼ਾਂ ਨੂੰ ਧੋਖਾਧੜੀ ਦੇ ਰੂਪ ਦੇ ਵਿੱਚ ਵਰਤਣ ਦੀ ਅਪੀਲ ਕੀਤੀ ਜਾਂਦੀ ਹੈ। ਜਿਹੜਾ ਅਗਸਤ ਦਾ ਮਹੀਨਾ ਆਉਂਦਾ, ਇਸ ਸਾਲ ਦਾ ਸਭ ਤੋਂ ਵਿਅਸਤ ਲੌਂਗ ਵੀਕਐਂਡ ਹੋਣ ਕਰਕੇ ਸੜਕਾਂ ਦੇ ਉੱਤੇ ਨਾ ਗਹਿਮਾ ਗਹਿਮੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਪੁਲਿਸ, ਸਰਕਾਰੀ ਅਧਿਕਾਰੀ ਤੇ ਸੁਰੱਖਿਆ ਮਾਹਰ ਲੋਕਾਂ ਨੂੰ ਸੜਕਾਂ ਤੇ ਸਮਾਰਟ ਤਰੀਕੇ ਦੇ ਨਾਲ ਤੁਰਨ, ਯਾਨੀ ਯਾਤਰਾ ਕਰਨ ਤੇ ਸਬਰ ਵਰਤਣ ਦੀ ਅਪੀਲ ਕਰ ਰਹੇ ਨੇ। ਲੌਂਗ ਵੀਕਐਂਡ ਤੋਂ ਪਹਿਲਾਂ ਯਾਤਰਾ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਬੀਸੀ ਆਵਾਜਾਈ ਮੰਤਰਾਲੇ ਦਾ ਕਹਿਣਾ ਹੈ ਕਿ ਅਗਸਤ ਦੇ ਲੌਂਗ ਵੀਕਐਂਡ ਦੇ ਵਿੱਚ ਭਾਰੀ ਆਵਾਜਾਈ ਤੇ ਭੀੜ ਭੜੱਕੇ ਦੀ ਸੰਭਾਵਨਾ ਹੈ ਤੇ ਲੋਕਾਂ ਨੂੰ ਇਸ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਆਫ ਪੀਕ ਘੰਟਿਆਂ ਦੌਰਾਨ ਗੱਡੀ ਨਹੀਂ ਚਲਾ ਸਕਦੇ ਹੋ, ਜਿਵੇਂ ਕਿ ਸਵੇਰੇ ਜਾਂ ਫਿਰ ਬਾਅਦ ਸ਼ਾਮ ਨੂੰ, ਤਾਂ ਤੁਹਾਨੂੰ ਹਰ ਦਿਨ ਸ਼ੁੱਕਰਵਾਰ ਤੋਂ ਸੋਮਵਾਰ ਦੋ ਤੋਂ ਪੰਜ ਅਗਸਤ ਤੱਕ ਵਾਧੂ ਯਾਤਰਾ ਤੇ ਭਾਰੀ ਟ੍ਰੈਫਿਕ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ। ਲੌਂਗ ਵੀਕਐਂਡ ਨੇੜੇ ਆਉਣ ਦੇ ਨਾਲ ਹੀ ਸੂਬੇ ਭਰ ਦੀਆਂ ਸਾਰੀਆਂ ਪ੍ਰਮੁੱਖ ਸੜਕਾਂ ਤੇ ਟ੍ਰੈਫਿਕ ਦਾ ਭਾਰੀ ਬੈਕਅਪ ਹੋਣ ਵਾਲਾ ਹੈ, ਪਰ ਇਹ ਸੂਬਾਈ ਸਰਕਾਰ ਦੀ ਚੇਤਾਵਨੀ ਦੇ ਰਿਹਾ ਹੈ। ਅਗਸਤ ਦੇ ਲੌਂਗ ਵੀਕਐਂਡ ਦੇ ਵਿੱਚ ਆਈ ਸੀ ਬੀ ਸੀ ਦਾ ਕਹਿਣਾ ਹੈ ਕਿ ਸਿਰਫ ਲੋਅਰ ਮੇਨਲੈਂਡ ਵਿੱਚ ਇੱਕ ਹਜ਼ਾਰ ਤੋਂ ਵੱਧ ਕ੍ਰੈਸ਼ ਹੋਏ ਨੇ, ਜਿਸ ਨਾਲ ਸੈਂਕੜੇ ਲੋਕ ਜ਼ਖਮੀ ਹੋਏ ਨੇ। ਆਵਾਜਾਈ ਤੇ ਬੁਨਿਆਦੀ ਢਾਂਚਾ ਮੰਤਰਾਲੇ ਦਾ ਕਹਿਣਾ ਹੈ ਕਿ ਹਾਈਵੇ ਇੱਕ ਤੋਂ ਫਰੇਜ਼ਰ ਵੈਲੀ ਤੱਕ, ਵੈਨਕੂਵਰ ਟਾਪੂ, ਸਮੁੰਦਰ ਤੋਂ ਆਕਾਸ਼ ਤੱਕ ਤੇ ਕੈਮਲੂਪਸ ਤੇ ਐਲਬਰਟਾ ਦੇ ਵਿਚਕਾਰ ਕਿਤੇ ਵੀ ਹਰ ਵੱਡੀ ਸੜਕ ਜਾਮ ਨਾਲ ਭਰੀ ਜਾ ਰਹੀ ਹੈ। ਮੰਤਰਾਲੇ ਨੇ ਕਿਹਾ ਹੈ ਕਿ ਬੀ ਸੀ ਦੇ ਸਭ ਤੋਂ ਪ੍ਰਸਿੱਧ ਰੂਟਾਂ ਤੇ ਯਾਤਰਾ ਕਰਨ ਵਾਲੇ ਲੋਕਾਂ ਨੂੰ ਸਿਖਰ ਯਾਤਰਾ ਦੇ ਸਮੇਂ ਦੌਰਾਨ ਭਾਰੀ ਟ੍ਰੈਫਿਕ ਤੇ ਭੀੜ ਭੜੱਕੇ ਦੀ ਉਮੀਦ ਕਰਨੀ ਚਾਹੀਦੀ ਹੈ ਤੇ ਵਾਧੂ ਯਾਤਰਾ ਦੇ ਸਮੇਂ ਦੀ ਯੋਜਨਾ ਬਣਾਉਣੀ ਚਾਹੀਦੀ ਹੈ, ਤਾਂ ਜੋ ਸੰਭਵ ਹੋਵੇ ਤਾਂ ਆਫ ਪੀਕ ਘੰਟਿਆਂ ਤੇ ਯਾਤਰਾ ਕਰਨੀ ਚਾਹੀਦੀ ਹੈ। ਸੂਬੇ ਨੇ ਅੱਗੇ ਕਿਹਾ ਹੈ ਕਿ ਚੱਲ ਰਹੀ ਜੰਗਲੀ ਅੱਗ ਦੀ ਸਥਿਤੀ ਦੇ ਕਾਰਨ ਹਾਈਵੇ ਦੀ ਇੱਕ ਪਲ ਦੇ ਨੋਟਿਸ ਤੇ ਬੰਦ ਕੀਤੇ ਜਾ ਸਕਦੇ ਨੇ। ਵੀਰਵਾਰ ਤੱਕ ਸੂਬੇ ਭਰ ਵਿੱਚ ਤਿੰਨ ਸੌ ਚਾਲੀ ਤੋਂ ਵੱਧ ਜੰਗਲੀ ਅੱਗਾਂ ਸਨ। ਤੁਸੀਂ ਬਾਰਡਰ ਕ੍ਰਾਸਿੰਗਾਂ ਤੇ ਵਿਅਸਤ ਹੋਣ ਦੀ ਵੀ ਉਮੀਦ ਕਰ ਸਕਦੇ ਹੋ ਤੇ B C ਫੈਰਿਸ ਟਰਮੀਨਲਾਂ ਦੇ ਲਈ ਅਜਿਹਾ ਹੀ ਹੁੰਦਾ ਹੈ, ਜਿੱਥੇ ਰਿਜ਼ਰਵੇਸ਼ਨ ਕਰਾਉਣਾ ਸਭ ਤੋਂ ਵਧੀਆ ਹੈ। ਡਰਾਈਵਰਾਂ ਨੂੰ ਆਲੇ ਦੁਆਲੇ ਹੋਰ ਪੁਲਿਸ ਦੇ ਵੀ ਦੇਖੀ ਦੇਖਣ ਨੂੰ ਮਿਲ ਜਾਵੇਗੀ, ਕਿਉਂਕਿ ਉਹ ਕਮਜ਼ੋਰ ਡਰਾਈਵਰਾਂ ਤੇ ਸ਼ਿਕੰਜਾ ਕੱਸਦੇ ਨੇ, ਜਿਸ ਵਿੱਚ ਵਿਚਲਿਤ ਡਰਾਈਵਿੰਗ ਵੀ ਸ਼ਾਮਿਲ ਹੈ। B C highway patrol corporation ਨੂੰ ਕਹਿ ਰਹੇ ਨੇ ਕਿ ਰੋਡਵੇਜ਼ ਦੇ ਬਹੁਤ ਵਿਅਸਤ ਹੋਣ ਦੀ ਉਮੀਦ ਹੈ। ਜੇ ਤੁਸੀਂ ਕਲੋਨਾ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਸ ਵਿੱਚ ਕੁਝ ਘੰਟੇ ਹੋਰ ਲੰਘਣ ਦਾ ਅੰਦਾਜ਼ਾ ਲਗਾਏ ਸਮੇਂ ਤੋਂ ਪਹਿਲਾਂ ਆਪਣੇ ਸਟਾਪ ਨੂੰ ਤਿਆਰ ਕਰੋ। ਸੋ ਲੋਕ ਆਉਣ ਵਾਲੀ ਲੇਨ ਦੇ ਵਿੱਚ ਹੋਣਗੇ, ਉੱਥੇ ਟ੍ਰੈਫਿਕ ਹੋਣ ਦੀ ਵੀ ਉਮੀਦ ਹੈ, ਸੋ ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੂੰ ਨੀਂਦ ਆ ਰਹੀ ਹੈ, ਥਕਾਵਟ ਵਿੱਚ ਨੇ, ਉਹ ਡਰਾਈਵਿੰਗ ਕਰਨ ਤੋਂ ਬਚੋ। ਮੰਤਰਾਲਾ ਡਰਾਈਵਰਾਂ ਨੂੰ ਮੋਟਰਸਾਈਕਲ ਸਵਾਰਾਂ ਦੇ ਆਲੇ ਦੁਆਲੇ ਵਾਧੂ ਸਾਵਧਾਨੀ ਵਰਤਣ ਦੀ ਤਾਕੀਦ ਕਰ ਰਿਹਾ ਹੈ, ਜੋ ਸੜਕ ਦੇ ਵਧੇਰੇ ਕਮਜ਼ੋਰ ਉਪਭੋਗਤਾ ਨੇ। ਸਰਕਾਰ ਲੋਕਾਂ ਨੂੰ ਵੱਡੇ ਟਰੱਕਾਂ ਦੇ ਆਲੇ ਦੁਆਲੇ ਵਧੇਰੇ ਚੌਕਸ ਰਹਿਣ ਲਈ ਵੀ ਉਤਸ਼ਾਹਿਤ ਕਰ ਰਹੀ ਹੈ। ਵੱਡੇ ਟਰੱਕਾਂ ਨੂੰ ਰੁਕਣ ਤੇ ਮੁੜਨ ਦੇ ਲਈ ਵਾਧੂ ਕਮਰੇ ਦੀ ਯਾਨੀ ਵਾਧੂ ਥਾਂ ਦੀ ਲੋੜ ਹੁੰਦੀ ਹੈ ਤੇ ਬਹੁਤ ਸਾਰੇ ਸਥਾਨ ਅਜਿਹੇ ਹੁੰਦੇ ਨੇ ਜਿਹੜੇ ਕਿ ਬਲੈਂਕ ਹੁੰਦੇ ਨੇ। ਸੋ ਟਰੱਕਾਂ ਨੂੰ ਬਹੁਤ ਸਾਰੀ ਥਾਂ ਦਿਓ ਤੇ ਉਹਨਾਂ ਦੇ ਮੋੜ ਜਾਂ ਫਿਰ ਬ੍ਰੇਕਿੰਗ ਰੂਮ ਨੂੰ ਨਾ ਤੁਸੀਂ ਕਵਰ ਕਰੋ। ਉਧਰ ਵੀਰਵਾਰ B C ਫੈਰੀਆਂ ਦੇ ਲਈ ਇੱਕ ਅਨੁਮਾਨਿਤ ਤੌਰ ਤੇ ਵਿਅਸਤ ਦਿਨ ਰਿਹਾ। ਬਹੁਤ ਸਾਰੇ ਲੋਕ ਅਗਸਤ ਦੇ ਲੌਂਗ ਵੀਕਐਂਡ ਦੇ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਵੀਰਵਾਰ ਦੁਪਹਿਰ ਤੱਕ ਹਾਰਸਸ਼ੂ ਬੇ ਤੇ ਟਵਾਸਨ ਦੋਵਾਂ ਤੋਂ ਟਾਪੂ ਤੱਕ ਜਾਣ ਲਈ ਕਈ ਸਮੁੰਦਰੀ ਜਹਾਜ਼ਾਂ ਦੀ ਉਡੀਕ ਹੈ। ਰਿਜ਼ਰਵੇਸ਼ਨ ਤੋਂ ਬਿਨਾਂ ਕੋਈ ਵੀ ਵਿਅਕਤੀ ਥੋੜਾ ਇੰਤਜ਼ਾਰ ਕਰੇ ਤੇ ਸ਼ੁੱਕਰਵਾਰ ਤੱਕ ਵੀ ਇਹ ਜਾਰੀ ਰਹਿਣ ਦੀ ਸੰਭਾਵਨਾ ਹੈ। ਅਸੀਂ ਇਸ ਸਮੇਂ ਦੌਰਾਨ ਦੋ ਲੱਖ ਪੰਦਰਾਂ ਹਜ਼ਾਰ ਤੋਂ ਵੱਧ ਵਾਹਨਾਂ ਤੇ ਛੇ ਲੱਖ ਤੋਂ ਵੱਧ ਯਾਤਰੀਆਂ ਦੀ ਉਮੀਦ ਕਰ ਰਹੇ ਹਾਂ। ਜੇਕਰ ਤੁਹਾਡੇ ਕੋਲ ਰਿਜ਼ਰਵੇਸ਼ਨ ਨਹੀਂ ਹੈ ਤਾਂ ਤੁਹਾਨੂੰ ਟਰਮੀਨਲ ਤੇ ਜਾਣ ਤੋਂ ਪਹਿਲਾਂ ਮੌਜੂਦਾ ਸਥਿਤੀਆਂ ਦੀ ਜਾਂਚ ਕਰਨ ਦੀ ਲੋੜ ਹੈ, ਤਾਂ ਜੋ ਤੁਸੀਂ ਇਹ ਪਤਾ ਲਗਾ ਸਕੋ ਕਿ ਤੁਹਾਡੇ ਲਈ ਕਿਹੜਾ ਰਸਤਾ ਸਭ ਤੋਂ ਵਧੀਆ ਕੰਮ ਕਰੇਗਾ। ਉਹਨਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਗਰਮੀਆਂ ਦੇ ਖਤਮ ਹੋਣ ਤੋਂ ਪਹਿਲਾਂ ਆਉਣ ਵਾਲੇ ਵੀਕਐਂਡ ਦੀ ਉਮੀਦ ਵੀ ਕਰਨੀ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।